ਅੱਜ ਸਾਨੂੰ ਦੁਪਹਿਰ ਸਮੇਂ ਇੱਕ ਇਤਲਾਹ ਕਿ ਗੋਲ ਡਿੱਗੀ ਦੇ ਪਿਛਲੇ ਪਾਸੇ ਮੌਜੂਦ ਹੈਗਾ ਕਿ ਉੱਥੇ ਰਕੇਸ਼ ਨਾਂ ਦਾ ਵਿਅਕਤੀ ਰੁਕਿਆ ਹੋਇਆ ਸੀਗਾ, ਉਸ ਦੀ ਡੈਥ ਹੋ ਗਈ ਆ। ਉਸ ਦੇ ਮੌਕੇ ਤੇ ਪਹੁੰਚ ਕੇ ਸਾਰਾ ਰਿਕਾਰਡ ਤੋਂ ਬਾਅਦ ਉਸ ਦੇ ਵਾਰਸਾਂ ਨੂੰ, ਉਹਦੇ ਪਤੇ ਤੋਂ ਬਾਅਦ ਉਸ ਦੇ ਵਾਰਸਾਂ ਨੂੰ ਬੁਲਾਇਆ ਗਿਆ। ਵਾਰਸਾਂ ਦੇ ਆਉਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਹਿਲਾਂ ਹੀ ਉਹਨਾਂ ਦੇ ਘਰੇ ਨਹੀਂ ਰਹਿੰਦਾ ਸੀ, ਇਹਨੂੰ ਬੇਸਿਕਲੀ ਬੇਦਖਲ ਕੀਤਾ ਹੋਇਆ ਸੀਗਾ, ਜਿਹੜਾ ਕਿ ਪਹਿਲਾਂ ਹੀ ਮਾੜੀ ਸੰਗਤ ਦਾ ਸ਼ੌਕੀਨ ਸੀ। ਇੱਥੇ ਆ ਕੇ ਰੁਕਿਆ, ਲੇਕਿਨ ਇਸ ਦੇ ਪਿਛਲੇ ਦੱਸਿਆ ਗਿਆ ਕਿ ਇਸ ਦੇ ਐਕਸੀਡੈਂਟ ਹੋਣ ਤੋਂ ਬਾਅਦ ਇਹਦੀ ਕੁਝ ਮੈਡੀਸਨਸ ਚੱਲਦੀ ਸੀਗੀ। ਲੇਕਿਨ ਫਿਲਹਾਲ ਅਸੀਂ ਇਹਦੀ ਸਿੱਧੀ ਨਜ਼ਰੇ ਜੋ ਕੋਈ ਇਸ ਗੱਲ ਦਾ ਨਹੀਂ ਪਤਾ ਲੱਗ ਸਕਿਆ ਕਿ ਇਸ ਦੀ ਕਿਹੜੀ ਡੈਥ ਹੈ, ਕਿਸ ਤਰ੍ਹਾਂ ਹੋਈ ਹੈ। ਇਸ ਲਈ ਅਸੀਂ ਘਰਦਿਆਂ ਦੇ ਬਿਆਨਾਂ ਤੇ 194 ਸੀਆਰਪੀਸੀ ਦੀ ਕਾਰਵਾਈ ਕੀਤੀ ਹੈਗੀ ਆ। ਉਸ ਦਾ ਕਿਹੜਾ ਹੈਗਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਹੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ। ਜਿੱਥੋਂ ਤੱਕ ਤਫਤੀਸ਼ ਦਾ ਸਵਾਲ ਆ, ਇਸ ਤਫਤੀਸ਼ ਦੇ ਅਸੀਂ ਐਂਗਲ ਦੇ ਵਿੱਚ ਉਹ ਕਿਸ ਦੇ ਨਾਲ ਰੁਕਿਆ ਸੀ, ਕਦੋਂ ਆ ਕੇ ਰੁਕਿਆ, ਕਿਵੇਂ ਗਿਆ ਜਾਂ ਕੀ ਹਾਲਾਤ ਹੋ ਸਕਦੇ, ਇਸ ਨੂੰ ਕਿਹੜਾ ਅਸੀਂ ਅਗਾਂਹ ਬਾਅਦ ਤਫਤੀਸ਼ ਦੇ ਵਿੱਚ ਜਿਹੜਾ ਹੈਗਾ ਅੱਗੇ ਰੱਖਾਂਗੇ। ਇਹ ਤਫਤੀਸ਼ ਦਾ ਮੈਟਰ ਹੈਗਾ। ਇਸ ਦਾ ਜਿਹੜਾ ਐਡਰੈਸ ਹੈਗਾ ਲਹਿਰਾ ਕਲੋਨੀ, ਲਹਿਰਾ ਕਲੋਨੀ ਭੁੱਚੋ ਦਾ ਹੈਗਾ, ਲੇਕਿਨ ਆਪਣੇ ਕਿਸੇ ਸਾਥੀ ਨਾਲ ਇਹ ਰੁਕਿਆ ਹੋਇਆ ਸੀਗਾ। ਇਹ ਤਫਤੀਸ਼ ਦਾ ਹਜੇ ਵਿਸ਼ਾ ਹੈਗਾ। ਲੜਕੀ ਫੀਮੇਲ ਸੀਗੀ, ਲੇਕਿਨ ਦੋਵਾਂ ਦੇ ਆਧਾਰ ਕਾਰਡ ਅਸੀਂ ਕਿਹੜੇ ਹੈਗੇ ਆ ਉੱਥੋਂ ਮੌਕੇ ਤੋਂ ਕਬਜ਼ੇ ਤੇ ਲੈ ਲਏ ਆ, ਰਜਿਸਟਰ ਨੂੰ ਲੈ ਲਿਆ ਤੇ ਕਿਹੜੀ ਹੈਗੀ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ। ਤਫਤੀਸ਼ ਦਾ ਵਿਸ਼ਾ ਹੈਗਾ, ਅਸੀਂ ਕੁਝ ਚੀਜ਼ਾਂ ਇਨਵੈਸਟੀਗੇਸ਼ਨ ਡਾਇਰੈਕਟਲੀ ਡਿਸਕਲੋਜ਼ ਨਹੀਂ ਕਰ ਸਕਦੇ, ਹਰੇਕ ਬੰਦੇ ਦੀ ਆਪਦੀ ਇੱਕ ਆਪਣੀ ਪ੍ਰਾਈਵੇਸੀ ਹੈਗੀ ਆ। ਜਿਹੜਾ ਤੁਸੀਂ ਸਵਾਲ ਕੀਤਾ ਹੈਗਾ ਕਿ ਇਹ ਕਿਸ ਤਰ੍ਹਾਂ ਮੌਤ ਜਾਂ ਕਿਸ ਤਰ੍ਹਾਂ ਉਹਦੀ ਕੰਡੀਸ਼ਨ ਸੀਗੀ, ਪਹਿਲੀ ਨਜ਼ਰੇ ਦੇਖਣ ਤੋਂ ਕੋਈ ਐਸੀ ਗੱਲ ਨਹੀਂ ਲੱਗ ਰਹੀ ਸਿੱਧੇ ਤੌਰ ਤੇ ਕੋਈ ਸੱਟ ਵਗੈਰਾ ਜਾਂ ਕੋਈ ਹੋਰ ਚੀਜ਼ ਕਿਸ ਨਾਲ ਇਸ ਦੀ ਮੌਤ ਜਾਪਦੀ ਹੈ, ਇਸ ਲਈ ਹੀ ਇਸ ਦਾ ਕਿਹੜਾ ਪੋਸਟਮਾਰਟਮ ਕਰਾਇਆ ਗਿਆ। ਉਹ ਆਪਦੇ ਕਿਹੜਾ ਹੈਗਾ ਉਹਦੇ ਵਿੱਚ ਨਾਈਟ ਮਤਲਬ ਕਿ ਸਿਵਲ ਯੂਨੀਫਾਰਮ ਤੋਂ ਕੈਜ਼ੂਅਲ ਡਰੈਸ ਦੇ ਵਿੱਚ ਨਹੀਂ ਸੀਗਾ, ਆਪਣੇ ਕਿਹੜਾ ਹੈਗਾ ਟੀ-ਸ਼ਰਟ ਜਾਂ ਉਹਦੇ ਵਿੱਚ ਸੀਗਾ, ਲੇਕਿਨ ਹਜੇ ਕਿਹੜਾ ਹੈਗਾ ਅੱਗੇ ਅਸੀਂ ਦੇਖ ਰਹੇ ਹਾਂ। ਇਹ ਇਨੀਸ਼ੀਅਲ ਗੱਲ ਹੈਗੀ ਆ, ਹਜੇ ਤਾਂ ਫਿਲਹਾਲ ਅਸੀਂ ਬਿਆਨਾਂ ਤੋਂ ਬਾਅਦ ਉਹਨੂੰ ਡੈੱਡ ਬੋਡੀ ਨੂੰ ਕਿਹੜਾ ਮੋਰਚਰੀ ਦੇ ਵਿੱਚ ਦਾਖਲ ਕਰਵਾਇਆ ਤੇ ਅੱਗੇ ਕਿਹੜਾ ਹੈਗਾ ਅਸੀਂ ਤਫਤੀਸ਼ ਦੌਰਾਨ ਇਸ ਚੀਜ਼ਾਂ ਨੂੰ ਜਿਹੜਾ ਹੋਟਲ ਦੇ ਵਿੱਚੋਂ ਸਾਨੂੰ ਨਾਮ ਪਤੇ ਮਿਲੇ ਆ ਜਾਂ ਡਾਕੂਮੈਂਟਸ ਮਿਲੇ ਆ, ਉਸ ਤੋਂ ਹੈ ਕਿ ਇਸ ਦੇ ਨਾਲ ਇੱਕ ਇਹ ਸਾਥੀ ਨਾਲ ਰੁਕਿਆ ਸੀ ਕੱਲ੍ਹ। ਦੇਖੋ, ਸਾਨੂੰ ਇਤਲਾਹ ਇਹ ਕਰੀਬ ਦੁਪਹਿਰੇ ਮਿਲੀ ਸੀ ਕਰੀਬ 12 ਕੁ ਵਜੇ। ਹੋਟਲ ਦਾ ਕਿੱਥੋਂ ਤੱਕ ਸਵਾਲ ਆ, ਉੱਥੇ ਆਪਾਂ ਇਹੀ ਦੇਖਿਆ ਜਾ ਸਕਦਾ ਹੁੰਦਾ ਸ਼ੁਰੂ ਦੇ ਵਿੱਚ ਕਿਸੇ ਨਾਬਾਲਗ ਨੂੰ ਜਾਂ ਬਿਨਾਂ ਡਰੈਸ ਤੋਂ ਨਾ ਰੱਖਿਆ ਹੋਵੇ, ਲੇਕਿਨ ਮੁੱਢਲੇ ਤੌਰ ਤੇ ਹੋਟਲ ਨੇ ਆਪਣੀ ਕਿਹੜੀ ਕਾਰਵਾਈ ਜਾਂ ਕੰਡੀਸ਼ਨਸ ਨੂੰ ਪੂਰਾ ਕੀਤਾ ਹੋਇਆ, ਲੇਕਿਨ ਫਿਰ ਵੀ ਅਸੀਂ ਕਿਹੜਾ ਹੈਗਾ ਇਸ ਨੂੰ ਪੜਤਾਲ ਦੇ ਵਿੱਚ ਦੇਖ ਰਹੇ ਹਾਂ।
ਮਸਲਾ ਤਾਂ ਨਹੀਂ ਪਤਾ ਮੈਨੂੰ। ਪੇਸ਼ੈਂਟ ਇੱਕ ਆਇਆ ਹੈਗਾ ਸਾਡੇ ਕੋਲ, ਰਕੇਸ਼ ਕੁਮਾਰ ਸਨ of Om Prakash. ਇਹ ਕਹਿਣ ਦੇ ਮੁਤਾਬਕ ਕਿਸੇ ਹੋਟਲ ਤੋਂ ਲੈ ਕੇ ਆਏ ਨੇ ਥਾਣਾ ਕੋਤਵਾਲੀ, ਤੇ ਉਹਨੂੰ ਮੋਰਚਰੀ 'ਚ ਰਖਾ ਦਿੱਤਾ ਗਿਆ। ਕੱਲ੍ਹ ਉਹਦਾ ਪੋਸਟਮਾਰਟਮ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ।
ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਸੇਵਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ 9814074074 ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਅਮਰੀਕ ਸਿੰਘ ਰੋਡ ਟੈਲੀਫੋਨ ਐਕਸਚੇਂਜ ਵਾਲੀ ਗਲੀ 'ਚ ਇੱਕ ਹੋਟਲ ਆ, ਉਹਦੇ ਵਿੱਚ ਇੱਕ ਡੈੱਡ ਬੋਡੀ ਪਈ ਆ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਸੰਦੀਪ ਗਿੱਲ, ਜੱਗਾ ਕੁਮਾਰ, ਜੱਗਾ ਸਿੰਘ ਮੌਕੇ ਤੇ ਆ ਕੇ ਦੇਖਿਆ, ਜਿਹੜੀ ਉਹ ਕੁਰਸੀ ਤੇ ਡੈੱਡ ਬੋਡੀ ਪਈ ਸੀਗੀ ਤੇ ਥਾਣਾ ਕੋਤਵਾਲੀ ਪੁਲਿਸ ਵੀ ਮੌਕੇ ਤੇ ਮੌਜੂਦ ਸੀ। ਉਹਨਾਂ ਦੀ ਮੌਜੂਦਗੀ ਵਿੱਚ ਡੈੱਡ ਬੋਡੀ ਨੂੰ ਉੱਥੋਂ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਦਿੱਤੀ ਗਈ ਹੈ। ਸਰ, ਕੁਰਸੀ ਤੇ ਪਈ ਸੀ ਜੀ ਇਹ ਡੈੱਡ ਬੋਡੀ ਜੀ। ਨਹੀਂ ਸਰ, ਅਜੇ ਪੋਸਟਮਾਰਟਮ ਤੋਂ ਕਲੀਅਰ ਹੋਊਗਾ ਜੀ।
ਕਿੰਨੀ ਕੁ ਉਮਰ ਦਾ ਸੀ?
ਸਰ, 32 ਕੁ ਸਾਲ ਦੀ ਉਮਰ ਆ, ਰਕੇਸ਼ ਕੁਮਾਰ ਨਾਮ ਆ। ਪਰਿਵਾਰਕ ਮੈਂਬਰ ਆ ਗਏ। ਇਹਦੇ ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਇਹਦੀ 100 ਫੁੱਟੀ ਰੋਡ ਤੇ ਦੁਕਾਨ ਆ, ਟੈਟੂਆਂ ਵਗੈਰਾ ਦਾ ਕੰਮ ਕਰਦੇ ਸੀ ਜੀ। ਨਹੀਂ ਸਰ, ਉਹ ਪੁਲਿਸ ਇਸ ਵਿੱਚ ਤੇ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਸਰ।